ਜੇ ਅਸੀਂ ਹੁਣ ਮੰਨ ਲਾ ਬਾਰਾਂ ਤੇਰਾਂ ਘੰਟੇ ਕੰਮ ਕਰਦੇ ਆਂ, ਫੇਰ ਅੱਠ ਸੱਤ ਸੌ ਬਣਦਾ।
ਹੂੰ ਹੂੰ
ਤੇ ਜੇ ਤੁਸੀਂ ਸਾਡਾ ਹਿਸਾਬ ਲਾ ਲਓ ਵੀ ਬਾਰਾਂ ਤੇਰਾਂ ਘੰਟੇ ਵੀ ਕਿੱਥੇ ਬਣ ਜਾਂਦੇ ਜਾ ਕੇ, ਵੀ ਰਾਤ ਨੂੰ ਉੱਠਦੇ ਆ ਇੱਕ ਵਜੇ।
ਹੂੰ
ਅੰਗ ਭਰਾਵਾ ਗੋਡੇ ਗਿੱਟੇ ਸਾਰੇ ਦੁਖਦੇ ਆ।
ਇਹ ਤਾਂ ਸਾਰਾ ਕੁਝ ਹੀ ਦੱਸਦਾ।
ਹਾਂ, ਕਈ ਬੰਦੇ ਬਹਿ ਕੇ ਕੱਢ ਦੇਣਗੇ ਜ਼ਿਆਦਾ ਸਰੀਰ ਤੇ ਭਾਰੇ ਮੇਰੇ ਵਾਂਗੂ।
ਹਾਂ,
ਹਾਂ, ਪਤਾ ਦਿੱਕਤ ਆਉਂਦੀ ਯਾਰ, ਬਹਿ ਕੇ ਕੱਢਣੀਆਂ ਕਿਹੜਾ ਸੌਖੀਆਂ ਹੁਣ।
ਅੱਛਾ, ਭਾਰੇ ਸਰੀਰ ਵਾਲੇ ਨੂੰ ਬਾਹਲੀ ਦਿੱਕਤ ਆਉਂਦੀ ਹੈ। ਹੈ ਤੁਹਾਡਾ
ਪਰਿਵਾਰ ਹੀ ਹੈ ਸਾਰਾ।
ਕੌਣ ਕੌਣ ਪਰਿਵਾਰ ਚ?
ਡੈਡੀ ਆ, ਮੰਮੀ ਆ, ਛੋਟਾ ਭਰਾ, ਉਹਦੀ ਵਾਈਫ ਆ, ਮੈਂ ਆ, ਮੇਰੀ ਵਾਈਫ ਆ, ਬੱਚੇ ਆ।
ਹੂੰ ਅੱਛਾ, ਕਿਤੇ ਨਾ ਕਿਤੇ ਐ ਜਿਹਾ ਨਹੀਂ ਲੱਗਦਾ ਕਿ ਯਾਰ ਵੀ ਘਰ ਛੱਡ ਕੇ ਆਉਣਾ ਔਖਾ ਜਿਹਾ ਲੱਗਦਾ ਵੀ?
ਔਖਾ ਤਾਂ ਲੱਗਦਾ ਬਈ, ਪਰ ਫਿਰ ਕੀ ਕਰਕੇ, ਮਜਬੂਰੀ ਹੈਗੀ, ਆਉਣਾ ਤਾਂ ਪੈਂਦਾ ਹੀ ਹੈ, ਕੰਮ ਕਰਨਾ ਤਾਂ ਪੈਂਦਾ ਹੀ ਆ।
ਹੂੰ
ਜੀ ਕੋਸ਼ਿਸ਼ ਕਰਦੇ ਆ ਸਾਰੇ ਜੇ ਰਲ ਕੇ, ਜੇ ਏਕਤਾ ਨਾਲ ਹੀ ਬਲ ਹੈ ਜੀ।
ਅੱਛਾ,
ਹਾਂਜੀ, ਆਏ ਸਾਲ ਪੰਦਰਾਂ ਵੀਹ ਰੁਪਏ ਵੱਧ ਜਾਂਦੇ ਆ।
ਆਏ ਸਾਲ ਪੰਦਰਾਂ ਵੀਹ ਰੁਪਏ ਵੱਧ ਜਾਂਦਾ।
ਹਾਂਜੀ,
ਤੁਸੀਂ ਕਿੱਥੋਂ ਆਏ ਹੋ ਬਈ?
ਅਸੀਂ ਪਿੰਡ ਸੁਖਨਾ ਵੱਲੋਂ ਜੀ।
ਹੈਗਾ।
ਥਕੇਵਾਂ ਤਾਂ ਬਹੁਤ ਆਉਂਦਾ ਜੀ, ਚੱਕ ਕੇ ਜੀ ਕਰਦਾ ਵੀ ਚੱਕ ਕੇ ਲੈ ਕੇ ਜਾਣਾ ਪੈਂਦਾ ਜੀ।
ਅੱਛਾ।
ਹਾਂਜੀ, ਤੜਕੇ ਸੁਬਾਹ ਅਸੀਂ ਲੱਗਦੇ ਹਾਂ ਤਿੰਨ ਵਜੇ ਜੀ ਰਾਤ ਨੂੰ, ਤੇ ਸ਼ਾਮ ਨੂੰ ਮੰਨ ਲਾ ਵੀ ਸ਼ਾਮ ਤੱਕ ਹੀ ਚੱਲਦੇ ਹਾਂ ਜੀ, ਛੇ ਹੀ ਵੱਜ ਜਾਂਦੇ ਸ਼ਾਮ ਨੂੰ ਜੀ।
ਹੂੰ ਹੂੰ ਅੱਛਾ ਅੱਛਾ,
ਹਾਂਜੀ,
ਤੁਹਾਨੂੰ ਲੱਗਦਾ ਹੈਗਾ ਵੀ ਉਹ ਕਹਿੰਦੇ ਸੀ ਮਜ਼ਦੂਰਾਂ ਦੀ ਜ਼ਿੰਦਗੀ 'ਚ ਬਦਲਾਅ ਆ ਜਾਊਗਾ, ਤੁਹਾਡੀ ਜ਼ਿੰਦਗੀ 'ਚ ਬਦਲਾਅ ਆਇਆ ਕੋਈ?
ਸਾਡੀ ਤਾਂ ਕੋਈ ਨਹੀਂ ਆਇਆ ਜੀ ਬਦਲਾਅ ਬਦਲੂ ਜੀ, ਇਹ ਤਾਈਂ ਤਾਂ ਆਇਆ ਨਹੀਂ ਕੋਈ ਜੀ।
ਹੂੰ
ਤੇ ਪਿਛਲੀ ਵਾਰ ਮੰਨ ਲਓ ਵੀ ਜੋ ਮੰਨ ਲਓ ਜਥੇਬੰਦੀ ਆਉਂਦੀ ਹੈ ਜੀ, ਉਹ ਤਾਂ ਇਹੀ ਗੱਲ ਕਹਿ ਰਹੇ ਸੀ ਵੀ ਪਿਛਲੀ ਵਾਰ ਸਮਾਂ ਦੀ ਸੱਤ ਸੌ ਦਾ ਰੇਟ ਆਉਂਦਾ ਸੀ, ਸਰਕਾਰ ਦੇ ਕਾ ਆਉਣ ਕਾਰਨ ਹੀ ਵੀ ਰੇਟ ਰੁਕ ਗਿਆ ਜੀ।
ਹੂੰ
ਪਿਛਲੀ ਵਾਰ ਸੱਤ ਸੌ ਤੇ ਛੇ ਰੁਪਏ ਰੇਟ ਆਉਣਾ ਸੀ ਜੀ, ਉਹ ਬਾਕੀ ਸਾਨੂੰ ਛੇ ਸੌ ਪਚਾਸੀ ਰੁਪਈਏ ਰੇਟ ਹੀ ਰਹਿ ਗਿਆ ਜੀ।
ਹੂੰ
ਸਾਡਾ ਤਾਂ ਇਹੀ ਚੱਲੀ ਚੱਲੀ ਜਾਂਦਾ, ਉਦੋਂ ਵੀ ਕਾਂਗਰਸ ਵੇਲੇ ਵੀ ਇਹੀ ਹਾਲ ਸੀਗਾ ਤੇ ਮਾਨ ਸਰਕਾਰ ਵੇਲੇ ਵੀ ਇਹੀ ਹਾਲ ਆ, ਤੇ ਜੇ ਅਕਾਲੀ ਦਲ ਸੀ ਉਦੋਂ ਵੀ ਇਹੀ ਹਾਲ ਹੀ ਸੀਗਾ।
ਹਾਂ ਹਾਂ ਜੀ।
ਹਾਂ।
ਕਿਰਤੀਆਂ ਦੇ ਕਵੀ ਬਾਬਾ ਨਜਮੀ ਦਾ ਇੱਕ ਸ਼ੇਅਰ ਆ, ਜਿਸ ਦੇ ਵਿੱਚ ਉਹ ਲਿਖਦੇ ਆ ਕਿ ਮੇਰੇ ਹੱਥੀਂ ਛਾਲੇ ਪਏ ਮਜ਼ਦੂਰੀ ਨਾਲ ਤੇ ਫਿਰ ਵੀ ਨਹੀਂ ਉਹ ਭਰਿਆ ਛੰਨਾ ਚੂਰੀ ਨਾਲ। ਵਾਕਈ ਹੀ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਮਜ਼ਦੂਰੀ ਕਰ ਕਰਕੇ ਛਾਲੇ ਪੈ ਜਾਂਦੇ ਆ, ਉਹਨਾਂ ਦਾ ਛੰਨਾ ਕਦੇ ਵੀ ਚੂਰੀ ਦੇ ਨਾਲ ਨਹੀਂ ਭਰਦਾਗਾ। ਜਿਨ੍ਹਾਂ ਮਕਾਨਾਂ ਦੇ ਵਿੱਚ ਬੈਠੇ ਹੋਏ ਤੁਸੀਂ ਸਾਹ ਲੈ ਰਹੇ ਹੋ, ਉਹਨਾਂ ਮਕਾਨਾਂ ਦੀ ਇੱਕ ਇੱਕ ਇੱਟ ਦੇ ਵਿੱਚ ਆ ਜਿਹੜਾ ਕਿਤੇ ਨਾ ਕਿਤੇ ਮਜ਼ਦੂਰਾਂ ਦੇ ਸਾਹ ਵੀ ਆ, ਮਜ਼ਦੂਰਾਂ ਦਾ ਪਸੀਨਾ ਵੀ ਆ, ਮਜ਼ਦੂਰਾਂ ਦੇ ਹਾਸੇ ਵੀ ਆ, ਮਜ਼ਦੂਰਾਂ ਦੇ ਦੁੱਖ ਦਰਦ ਵੀ ਆ। ਜੇਕਰ ਤੁਸੀਂ ਘਰ ਦੀਆਂ ਕੰਧਾਂ ਦੇ ਨਾਲ ਕੰਨ ਲਾ ਕੇ ਸੁਣੋ ਤਾਂ ਤੁਹਾਨੂੰ ਖੂਬੀ ਬਖੂਬੀ ਆ ਜਿਹੜੇ ਉਹ ਸੁਣ ਜਾਣਗੇ, ਦਿਖ ਜਾਣਗੇ। ਤੇ ਅੱਜ ਉਹਨਾਂ ਮਜ਼ਦੂਰਾਂ ਕੋਲ ਪਹੁੰਚੇ ਆ ਕਿਉਂਕਿ ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਆ ਮਜ਼ਦੂਰ ਤਬਕੇ ਦੀ ਉਹ ਗੱਲ ਜੋ ਕਿਤੇ ਨਾ ਕਿਤੇ ਹਮੇਸ਼ਾ ਦਬਾਈ ਜਾਂਦੀ ਆ, ਜੋ ਕਿਤੇ ਨਾ ਕਿਤੇ ਸਾਡੇ ਮੀਡੀਆ ਦੇ ਥਰੂ ਆ ਜਿਹੜੀ ਉਹ ਸਾਹਮਣੇ ਨਹੀਂ ਆਉਂਦੀ, ਕਿਉਂਕਿ ਲਗਭਗ ਮੀਡੀਆ ਜਿਹੜਾ ਉਹ ਲੀਡਰਾਂ ਦੇ ਪਿੱਛੇ ਹੀ ਆ ਜਿਹੜਾ ਭੱਜਦਾ ਨਜ਼ਰ ਆਉਂਦਾ ਹੈਗਾ, ਜਿੱਧਰੋਂ ਚਾਰ ਛਿੱਲੜ ਬਣਦੇ ਹੁੰਦੇ ਉਧਰ ਨੂੰ ਭੱਜਦਾ ਨਜ਼ਰ ਆਉਂਦਾ ਹੈਗਾ। ਤੇ ਬਹੁਤ ਘੱਟ ਪੱਤਰਕਾਰੀ ਇਹੋ ਜਿਹੀ ਆ ਜਿਹੜੀ ਕਿਤੇ ਨਾ ਕਿਤੇ ਮਜ਼ਦੂਰ ਭਾਈਚਾਰੇ ਦੀ ਆਵਾਜ਼ ਬੁਲੰਦ ਕਰਦੀ ਹੈ, ਤੇ ਸਾਡੀ ਇਹ ਕੋਸ਼ਿਸ਼ ਰਹਿੰਦੀ ਹੈ ਕਿ ਉਹਨਾਂ ਦੀ ਆਵਾਜ਼ ਆ ਜਿਹੜੀ ਤੁਹਾਡੇ ਤੀਕ ਪਹੁੰਚੇ। ਅੱਜ ਅਸੀਂ ਪਿੰਡ ਵਾੜਾ ਦਰਾਕਾ ਖੜੇ ਹੋਏ ਆ, ਇੱਥੇ ਪਥੇਰ ਦਾ ਕੰਮ ਕਰ ਰਹੇ ਹੈਗੇ ਮਜ਼ਦੂਰ, ਤੇ ਆਪਾਂ ਇਹਨਾਂ ਵੀਰਾਂ ਦੇ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਮ ਆ ਤੁਹਾਡਾ?
ਗੋਰੀ ਹੈ ਬਈ।
ਅੱਛਾ, ਕਿਹੜਾ ਪਿੰਡ ਆ ਬਾਈ?
ਕੌਣੀ ਦੁੱਧ ਕੌਣੀ।
ਅੱਛਾ, ਦੋਦਾ ਕੌਣੀ ਤੋਂ ਡੇਲੀ ਅਪ ਡਾਊਨ ਕਰਦੇ ਇੱਥੇ?
ਨਹੀਂ, ਇੱਥੇ ਹੀ ਰਹਿੰਦੇ ਬਈ।
ਅੱਛਾ, ਇੱਥੇ ਹੀ ਰਹਿੰਦੇ ਹੋ।
ਹਾਂ ਹਾਂ।
ਅੱਛਾ, ਇਹ ਦੱਸੋ ਕਿ ਇੱਥੇ ਜਿੱਥੇ ਰਿਹਾਇਸ਼ ਆ ਤੁਹਾਡੀ, ਮਕਾਨ ਕਿਸ ਤਰ੍ਹਾਂ ਦੇ, ਠੀਕ ਆ ਜਾਂ ਮਾੜੀ ਹਾਲਤ ਹੀ ਉਹਨਾਂ ਦੀ?
ਠੀਕ ਹੀ ਹੈ, ਝੁੱਗੀਆਂ ਤੇ ਟੀਨਾਂ ਵੀ ਟੁੱਟੀਆਂ ਮਾੜੀਆਂ ਮੋਟੀਆਂ, ਉਹ ਤੇ ਕਾਗਜ਼ ਪਾਇਆ।
ਅੱਛਾ। ਹੂੰ।
ਹਾਂ, ਬਸ ਠੀਕ ਆ ਜਿਹੜਾ ਬਸ ਟਾਈਮ ਪਾਸ ਹੋਈ ਜਾਂਦਾ।
ਅੱਛਾ ਅੱਛਾ, ਇਕੱਲੇ ਆਏ ਹੋ ਜਾਂ ਪਰਿਵਾਰ ਆਇਆ ਤੁਹਾਡਾ?
ਹਾਂ। ਪਰਿਵਾਰ ਹੀ ਹੈ ਸਾਰਾ।
ਕੌਣ ਕੌਣ ਪਰਿਵਾਰ ਚ?
ਡੈਡੀ ਆ, ਮੰਮੀ ਆ, ਛੋਟਾ ਭਰਾ, ਉਹਦੀ ਵਾਈਫ ਆ, ਮੈਂ ਆ, ਮੇਰੀ ਵਾਈਫ ਆ, ਬੱਚੇ ਆ।
ਹੂੰ। ਅੱਛਾ, ਬੱਚੇ ਕਿੰਨੀ ਕਿੰਨੀ ਉਮਰ ਦੇ ਆ?
ਇੱਕ ਤਾਂ ਮੁੰਡਾ ਤਾਂ ਦੋ ਸਾਲਾਂ ਦਾ ਤੇ ਕੁੜੀ ਡੇਢ ਕੁ ਸਾਲ ਦੀ।
ਹੂੰ। ਅੱਛਾ, ਇੰਨੇ ਪਰਿਵਾਰ ਦੇ ਜੀ ਹੋ ਤੁਸੀਂ, ਜੇਕਰ ਆਪਾਂ ਰੈਗੂਲਰ ਦੇਖੀਏ ਤਾਂ ਕਿੰਨੀ ਕੁ ਦਿਹਾੜੀ ਪੈ ਜਾਂਦੀ ਤੁਹਾਨੂੰ?
ਪੈ ਹੀ ਜਾਂਦੀ ਆ ਚੌਦਾਂ ਪੰਦਰਾਂ ਸੌ ਰੁਪਏ।
ਸਾਰੇ ਜਣਿਆਂ ਨੂੰ?
ਨਹੀਂ, ਉਹ ਡੈਡੀ ਵਰਗੇ ਵੱਖਰਾ ਕੱਢਦੇ ਆ ਘਰ, ਜੋੜੀ ਦੀ ਗੱਲ ਕਰ।
ਅੱਛਾ, ਦੋ ਜਣਿਆਂ ਨੂੰ ਪੈਂਦੀ ਹੈ।
ਹਾਂਜੀ ਹਾਂਜੀ।
ਅੱਛਾ, ਇਹ ਦੱਸੋ ਵੀ ਪਥੇਰ ਦਾ ਕੰਮ ਆ ਜਿਹੜਾ ਇਹ ਕਿਹੜੇ ਮਹੀਨੇ ਦੇ ਵਿੱਚ ਸ਼ੁਰੂ ਹੁੰਦਾ ਤੇ ਬੰਦ ਕਿਹੜੇ ਮਹੀਨੇ 'ਚ ਹੋ ਜਾਂਦਾ?
ਅੱਸੂ ਹੀ ਚੱਲਦਾ, ਦਸਵੇਂ ਗਿਆਰ੍ਹਵੇਂ ਮਹੀਨੇ, ਐਤਕੀ ਤਾਂ ਬਾਰ੍ਹਵੇਂ ਹੀ ਚੱਲਿਆ ਹੈ ਨਾ ਸਾਡਾ, ਬਾਰ ਗਿਆਰ੍ਹਵੇਂ ਹੀ ਚੱਲਿਆ ਹਾਂ।
ਹੂੰ। ਅੱਛਾ ਬਈ, ਪਹਿਲਾਂ ਤਾਂ ਪਹਿਲਾਂ ਤਾਂ ਇਹ ਹੁੰਦਾ ਸੀਗਾ ਕਿ ਆਮ ਤੌਰ ਦੇ ਉੱਤੇ ਆ ਜਿਹੜਾ ਵੀ ਹੱਥੀਂ ਵਾੜ ਦੇ ਕੇ ਜਿਹੜਾ ਗਾਰਾ ਤਿਆਰ ਕਰਦੇ ਸੀ, ਹੁਣ ਇੱਥੇ ਗਾਰਾ ਹੱਥੀਂ ਵਾੜ ਤਿਆਰ ਹੁੰਦਾ?
ਨਹੀਂ ਨਹੀਂ, ਮਸ਼ੀਨੀ ਨਾਲ ਤਾਂ ਤਿਆਰ ਹੁੰਦਾ ਜੀ, ਮਸ਼ੀਨ ਨਾਲ ਤਿਆਰ ਹੁੰਦਾ ਗਾਰਾ, ਅਤੇ ਪਹਿਲਾਂ ਨਾਲੋਂ ਸੌਖਾ ਮਸ਼ੀਨ ਨਾਲ ਹੱਥ ਹੱਥੀਂ ਤਿਆਰ ਕਰਨ ਨਾਲੋਂ ਜੀ।
ਹੂੰ। ਹੂੰ। ਅੱਛਾ, ਤੁਸੀਂ ਹੱਥੀਂ ਤਿਆਰ ਕਰਕੇ ਵੀ ਬਣਾਈਆਂ ਇੱਟਾਂ?
ਹਾਂਜੀ ਹਾਂਜੀ ਹਾਂਜੀ।
ਹੱਥੀਂ ਤਿਆਰ ਕਰਨ ਦੇ ਵਿੱਚ ਕਿੰਨੀ ਕੁ ਮਿਹਨਤ ਲੱਗਦੀ ਸੀ, ਕਿੰਨਾ ਸਮਾਂ ਲੱਗਦਾ ਸੀਗਾ?
ਉਹਦੇ 'ਚ ਲੱਗ ਜਾਂਦੇ ਸੀ ਦੋ ਤਿੰਨ ਘੰਟੇ ਜੀ ਜ਼ਿਆਦਾ, ਮੰਨ ਲਾ ਇਹ ਦੋ ਤਿੰਨ ਘੰਟੇ ਘੱਟ ਲੱਗਦੇ, ਇੱਕ ਮਸ਼ੀਨ ਨਾਲ ਗਾਰਾ ਬਣਦਾ ਜੀ, ਤਾਂ ਕਰਕੇ ਉਹੀ ਟਾਈਮ ਬਚਤ ਹੋ ਜਾਂਦੀ ਜੀ।
ਹੂੰ। ਅੱਛਾ, ਹੱਥੀਂ ਬਣਾਏ ਵਾਲਾ ਗਾਰਾ ਵਧੀਆ ਜਾਂ ਇਹ ਵਧੀਆ ਹੁੰਦਾ?
ਇਹੀ ਵਧੀਆ ਜੀ ਗਾਰਾ ਤਾਂ ਮਸ਼ੀਨ ਵਾਲਾ ਜੀ।
ਅੱਛਾ ਬਈ, ਇਹ ਦੱਸੋ ਵੀ ਤੁਸੀਂ ਪਰਿਵਾਰ ਦੇ ਕਿੰਨੇ ਜੀ ਹੋ ਜਾਂ ਇਕੱਲੇ ਹੀ ਆਏ ਹੋ?
ਅਸੀਂ ਪਰਿਵਾਰ ਹੀ ਆਏ ਸਾਰਾ ਬਈ।
ਅੱਛਾ, ਕਿਹੜਾ ਏਰੀਆ ਤੁਹਾਡਾ?
ਜੈਤੋ ਵੀਰੇ।
ਅੱਛਾ, ਜੈਤੋ ਤੋਂ ਇੰਨੀ ਵਾਟ ਆਏ ਹੋ।
ਹਾਂਜੀ ਹਾਂਜੀ।
ਅੱਛਾ, ਕਿਤੇ ਨਾ ਕਿਤੇ ਐ ਜਿਹਾ ਨਹੀਂ ਲੱਗਦਾ ਕਿ ਯਾਰ ਵੀ ਘਰ ਛੱਡ ਕੇ ਆਉਣਾ ਔਖਾ ਜਿਹਾ ਲੱਗਦਾ ਵੇ?
ਔਖਾ ਤਾਂ ਲੱਗਦਾ ਬਈ, ਪਰ ਫਿਰ ਕੀ ਕਰਕੇ ਮਜਬੂਰੀ ਹੈਗੀ, ਆਉਣਾ ਤਾਂ ਪੈਂਦਾ ਹੀ ਹੈ, ਕੰਮ ਕਰਨਾ ਤਾਂ ਪੈਂਦਾ ਹੀ ਆ।
ਹੂੰ। ਅੱਛਾ, ਤੜਕੇ ਤੋਂ ਲੈ ਕੇ ਆਥਣ ਤੀਕ ਕਿੰਨੇ ਘੰਟੇ ਕੰਮ ਦੇ ਲਾਉਣੇ ਆ?
ਬਾਰਾਂ ਤੇਰਾਂ ਘੰਟੇ ਹੀ ਹੋ ਜਾਂਦੇ ਬਈ।
ਅੱਛਾ, ਬਾਰਾਂ ਤੇਰਾਂ ਘੰਟੇ ਹੋ ਜਾਂਦੇ।
ਹਾਂ।
ਤੇ ਬਾਰਾਂ ਤੇਰਾਂ ਘੰਟਿਆਂ ਦੇ ਵਿੱਚ ਦਿਹਾੜੀ ਕਿੰਨੀ ਪੈਂਦੀ ਹੈਗੀ ਤੁਹਾਨੂੰ?
ਦਿਹਾੜੀ ਤਾਂ ਬਣ ਜਾਂਦੀ ਸੱਤ ਅੱਠ ਸੌ ਰੁਪਈਆ ਬਣ ਜਾਂਦੀ ਹੈ ਬਈ।
ਹੂੰ।
ਹਾਂ।
ਪਹਿਲਾਂ ਪਹਿਲਾਂ ਇਹ ਗੱਲ ਹੁੰਦੀ ਸੀਗੀ ਬਈ ਵੀ ਕਹਿੰਦੇ ਹੁੰਦੇ ਸੀ ਪਥੇਰ ਦੇ ਕੰਮ ਦੇ ਵਿੱਚ ਕਹਿੰਦੇ ਵੀ ਉਹ ਘੱਟਾ ਬਾਹਲਾ ਤੇ ਦਿਹਾੜੀ ਥੋੜੀ ਹੈਗੀ ਆ। ਪਹਿਲਾਂ ਵਾਲੇ ਕੰਮ ਦੇ ਵਿੱਚ ਤੇ ਹੁਣ ਵਾਲੇ ਕੰਮ ਦੇ ਵਿੱਚ ਕਿੰਨਾ ਕੁ ਫਰਕ ਪਿਆ ਫਿਰ?
ਪਹਿਲਾਂ ਨਾਲੋਂ ਤਾਂ ਬਹੁਤ ਫਰਕ ਆ ਬਈ, ਪਹਿਲਾਂ ਰੇਟ ਰੂਟ ਹੈ ਨਹੀਂ ਸੀ, ਹੁਣ ਰੇਟ ਰਾਟ ਵੀ ਹੈਗਾ ਅਤੇ ਬਾਕੀ ਮਸ਼ੀਨੀ ਮੰਨ ਲਾ ਬੰਦੇ ਨੂੰ ਘੱਟ ਮਿਹਨਤ ਕਰਨੀ ਪੈਂਦੀ ਹੈਗੀ, ਕੱਲੀਆਂ ਕੱਢਣੀਆਂ ਕੱਢਣੀਆਂ ਇੱਟਾਂ, ਇੱਟ ਵੱਧ ਨਿਕਲ ਜਾਂਦੀ ਆ। ਪਹਿਲਾਂ ਮੰਨ ਲਓ ਘਾਣੀ ਪੱਟ ਕੇ ਬਣਾਉਣੀ ਬੰਦੇ ਜ਼ਿਆਦਾ ਔਖਾ ਹੁੰਦਾ ਸੀ ਕੰਮ।
ਅੱਛਾ, ਹੁਣ ਰੇਟ ਕੀ ਚੱਲ ਰਿਹਾ ਹੈਗਾ ਇਸ ਟਾਈਮ?
ਹੁਣ ਮੰਨ ਲਓ ਛੇ ਸੌ ਪਚਾਸੀ ਦੇ ਪਿਛਲੀ ਵਾਰ ਹਿਸਾਬ ਹੋਇਆ ਸੀ, ਐਤਕੀ ਕੋਈ ਪਤਾ ਨਹੀਂ, ਨਵਾਂ ਹਰ ਕੇ ਵਾਰ ਵੱਧ ਕੇ ਆਉਂਦਾ ਹੁੰਦਾ ਗਾ ਰੇਟ।
ਹੂੰ।
ਹਾਂ, ਐਤਕੀ ਸੱਤ ਸੌ ਦੇ ਆਸੇ ਪਾਸੇ ਆਊਗਾ।
ਅੱਛਾ, ਹਜ਼ਾਰ ਇੱਟ ਬਣਾਓਗੇ ਸੱਤ ਸੌ ਰੁਪਈਆ?
ਹਾਂਜੀ ਹਾਂਜੀ।
ਅੱਛਾ ਬਈ, ਜਿਹੜੀ ਇੱਟ ਖਰਾਬ ਹੋ ਜਾਂਦੀ ਹੈ, ਜਿਵੇਂ ਮੰਨ ਲਾ ਵੀ ਆਹ ਬਣੀ ਹੈਗੀ, ਇਹਦੇ ਤੇ ਥੋੜੀ ਥੋੜੀ ਸੱਟ ਲੱਗ ਗਈ ਆ ਜਾਂ ਕਈ ਵਾਰੀ ਜ਼ਿਆਦਾ ਮੀਂਹ ਆ ਜਾਂਦਾ ਹੈਗਾ, ਉਹਦੇ ਪੈਸੇ ਮਿਲਦੇ ਆ ਜਾਂ ਨਹੀਂ?
ਹਾਂਜੀ ਹਾਂਜੀ, ਉਹਦੇ ਪੈਸੇ ਮਿਲਦੇ ਆ ਜੀ, ਉਹਦੇ ਪੈਸੇ ਮਾਲਕ ਦਿੰਦੇ ਆ ਜੀ।
ਹੂੰ।
ਜਿਹੜੀ ਮੰਨ ਲਓ ਇੱਕ ਵਾਰੀ ਕੱਢਤੀ ਅਸੀਂ, ਉਹਦੇ ਪੈਸੇ ਸਾਨੂੰ ਮਿਲਦੇ ਆ ਜੀ।
ਜੀ।
ਹਾਂਜੀ।
ਅੱਛਾ ਬਾਈ ਜੀ, ਇੱਥੇ ਅ, ਮਕਾਨ ਆ ਜਿਹੜੇ, ਜਿੰਨਾ ਮਕਾਨਾਂ ਦੇ ਵਿੱਚ ਰਹਿੰਦੇ ਹੈਗੇ ਆ, ਕਿਸ ਤਰ੍ਹਾਂ ਦੀ ਹਾਲਤ ਹੈਗੀ ਉਹਨਾਂ ਦੀ?
ਹਾਲਤ ਠੀਕ ਹੈ, ਟੀਨਾ ਹੀ।
ਅੱਛਾ, ਤੇ ਗਰਮੀ ਦੇ ਵਿੱਚ ਬਈ ਉਹ ਤਪਦੀਆਂ ਕਿ?
ਹਾਂ, ਬਹੁਤ ਆਪਦੇ ਜੀ।
ਅੱਛਾ ਅੱਛਾ, ਇੱਥੇ ਅ, ਹੋਰ ਮੇਨ ਫੈਸਿਲਿਟੀਆਂ ਹੁੰਦੀਆਂ ਹੈਗੀਆਂ, ਲੈਟਰੀਨ ਬਾਥਰੂਮ ਦੀ ਫੈਸਿਲਿਟੀ ਹੈਗੀ ਇੱਥੇ ਪ੍ਰੋਪਰ?
ਹਾਂਜੀ ਹਾਂਜੀ, ਪ੍ਰੋਪਰ ਹੈਗੀ ਜੀ।
ਪਾਣੀ ਸਾਫ਼ ਮਿਲਦਾ ਇੱਥੇ?
ਹਾਂ, ਪਾਣੀ ਨਲਕੇ ਲੱਗੇ ਹੋਏ ਆ ਜੀ।
ਨਲਕੇ ਲੱਗੇ ਹੋਏ ਆ?
ਹਾਂਜੀ ਹਾਂਜੀ।
ਪਾਣੀ ਉਹਨਾਂ ਦੇ ਚੈੱਕ ਕਰਾਇਆ, ਸਾਫ਼ ਆ?
ਸਾਫ਼ ਹੈ ਜੀ ਪਾਣੀ।
ਸਾਫ਼ ਆ, ਠੀਕ ਹੈ।
ਹਾਂਜੀ।
ਅੱਛਾ, ਸੱਤ ਸੌ ਰੁਪਈਆ ਬਹੁਤ ਆ ਜਾਂ ਤੁਹਾਨੂੰ ਲੱਗਦਾ ਹੈਗਾ ਵੀ ਹਲੇ ਵੀ ਥੋੜਾ ਹੈਗਾ, ਕੋਈ ਦੋ ਚਾਰ ਰੁਪਈਏ ਵੱਧ ਹੋਣੇ ਚਾਹੀਦੇ?
ਨਹੀਂ ਜੀ, ਮਹਿੰਗਾਈ ਦੇ ਮਹਿੰਗਾਈ ਦੇ ਹਿਸਾਬ ਨਾਲ ਥੋੜਾ ਹੀ ਹੈ ਜੀ ਸੱਤ ਸੌ।
ਹੂੰ।
ਹਾਂ।
ਕਦੇ ਕਿਹਾ ਨਹੀਂਗਾ ਵੀ ਆ, ਇਕੱਠੇ ਹੋ ਕੇ ਕਦੇ ਜਥੇਬੰਦੀ ਦੇ ਨਾਲ ਕਦੇ ਅਟੈਚ ਨਹੀਂ ਹੋਏਗੇ ਕਦੇ?
ਨਹੀਂ ਹੋਏ ਆ ਜੀ, ਅਟੈਚ ਹੀ ਹੁੰਦੇ ਆ ਜਥੇਬੰਦੀ ਨਾਲ ਜੀ।
ਅੱਛਾ, ਜਥੇਬੰਦੀ ਵਾਲੇ ਕਹਿੰਦੇ ਹੈਗੇ ਵੀ ਵਧਾਉਣਾ ਚਾਹੀਦਾ ਰੇਟ?
ਹਾਂਜੀ। ਨਾ, ਹਾਂਜੀ, ਕੋਸ਼ਿਸ਼ ਕਰਦੇ ਆ ਸਾਰੇ, ਜੇ ਰਲ ਕੇ, ਜੇ ਏਕਤਾ ਨਾਲ ਹੀ ਬਲ ਹੈ ਜੀ।
ਅੱਛਾ,
ਹਾਂਜੀ, ਆਏ ਸਾਲ ਪੰਦਰਾਂ ਵੀਹ ਰੁਪਏ ਵੱਧ ਜਾਂਦੇ ਆ।
ਆਏ ਸਾਲ ਪੰਦਰਾਂ ਵੀਹ ਰੁਪਏ ਵੱਧ ਜਾਂਦਾ।
ਹਾਂਜੀ।
ਤੁਸੀਂ ਕਿੱਥੋਂ ਆਏ ਹੋ ਬਈ?
ਅਸੀਂ ਪਿੰਡ ਸੁਖਨਾ ਵੱਲੋਂ ਜੀ।
ਅੱਛਾ, ਸੁਖਨਾ ਆਵਲੀ ਇੱਧਰ ਗਿੱਦੜਬਾਹੇ ਦੋਦਾ ਕੌਣੀ ਕੋਲੇ।
ਹਾਂਜੀ, ਦੋਦਾ ਕੌਣੀ ਦੇ ਕੋਲ। ਹਾਂਜੀ।
ਕਿੰਨੇ ਜੀ ਹੋ ਕਰਦੇ?
ਘਰ ਦੇ ਅਸੀਂ ਹੈਗੇ ਹਾਂ ਤਾਂ ਛੇ ਜੀ ਆ ਜੀ, ਤੇ ਬੱਚੇ ਮੇਰੇ ਪਿੰਡ ਹੀ ਰਹਿੰਦੇ ਜੀ।
ਹੂੰ। ਅੱਛਾ।
ਅਸੀਂ ਮੈਂ ਤੇ ਮੇਰੇ ਘਰ ਵਾਲੀ, ਪਾਪਾ ਮੇਰੇ, ਤਿੰਨੇ ਆਏ ਆ ਜੀ।
ਹੂੰ।
ਹਾਂਜੀ।
ਅੱਛਾ, ਬੱਚੇ ਪੜ੍ਹਦੇ ਤੁਹਾਡੇ?
ਬੱਚੇ ਪੜ੍ਹਦੇ ਆ ਜੀ।
ਕਿੱਥੇ?
ਬੱਚਾ ਮੇਰਾ ਤਾਂ ਇੱਕ ਨਵੋਦਿਆ 'ਚ ਪੜ੍ਹਦਾ ਜੀ, ਤੇ ਕੁੜੀ ਪਿੰਡ ਹੀ ਪੜ੍ਹਦੀ ਹੈ ਜੀ।
ਹੂੰ। ਅੱਛਾ ਅੱਛਾ, ਅ, ਗੁਜ਼ਾਰਾ ਕਿਸ ਤਰ੍ਹਾਂ ਦਾ, ਘਰ ਪਿੱਛੇ ਚੰਗਾ ਬਣਾ ਲਿਆ ਇਸ ਕੰਮ ਦੇ ਵਿੱਚੋਂ ਜਾਂ?
ਹਾਂਜੀ। ਨਹੀਂ ਘਰ ਨਹੀਂ ਘਰ ਵਧੀਆ, ਮਿਹਨਤ ਨਾਲ ਹੀ ਹੈ ਜੀ।
ਹੂੰ।
ਸਾਨੂੰ ਪਹਿਲਾਂ ਹੋ ਗਏ, ਮੈਨੂੰ ਤਾਂ ਹੋ ਗਏ ਜੀ ਦੋ ਹਜ਼ਾਰ ਅੱਠ ਮੌਕੇ ਦਾ ਲੱਗਿਆ ਹੋਇਆ ਮੈਂ ਜੀ, ਤੇ ਘਰ ਘੁਰ ਦਾ ਵਧੀਆ ਬਣਾ ਲਿਆ ਜੀ।
ਹੂੰ। ਅੱਛਾ ਅੱਛਾ ਬਈ, ਇਹ ਦੱਸੋ ਵੀ ਸ਼ਾਮ ਨੂੰ ਥਕੇਵਾਂ ਕਿੰਨਾ ਕੁ ਆਉਂਦਾ ਹੈਗਾ?
ਹਾਂਜੀ। ਥਕੇਵਾਂ ਤਾਂ ਬਹੁਤ ਆਉਂਦਾ ਜੀ, ਚੱਕ ਕੇ ਜੀ ਕਰਦਾ ਵੀ ਚੱਕ ਕੇ ਲੈ ਕੇ ਜਾਣਾ ਪੈਂਦਾ ਜੀ।
ਅੱਛਾ।
ਹਾਂਜੀ, ਤੜਕੇ ਸੁਬਾਹ ਅਸੀਂ ਲੱਗਦੇ ਹਾਂ ਤਿੰਨ ਵਜੇ ਜੀ ਰਾਤ ਨੂੰ, ਤੇ ਸ਼ਾਮ ਨੂੰ ਮੰਨ ਲਾ ਵੀ ਸ਼ਾਮ ਤੱਕ ਹੀ ਚੱਲਦੇ ਹਾਂ ਜੀ, ਛੇ ਹੀ ਵੱਜ ਜਾਂਦੇ ਸ਼ਾਮ ਨੂੰ ਜੀ।
ਹੂੰ ਹੂੰ। ਅੱਛਾ, ਅੱਛਾ।
ਹਾਂਜੀ।
ਪਰਿਵਾਰ ਵੀ ਨਾਲ ਹੀ ਕੰਮ ਕਰਦਾ?
ਹਾਂਜੀ, ਪਰਿਵਾਰ ਵੀ ਨਾਲ ਹੀ ਕਰਦਾ।
ਅੱਛਾ।
ਹਾਂਜੀ।
ਕਿਤੇ ਨਾ ਕਿਤੇ ਐ ਜੇ ਨਹੀਂ ਲੱਗਦਾ ਕਿ ਯਾਰ ਵੀ ਪਰਿਵਾਰ ਵੀ ਨਾਲ ਰੁਲਦਾ ਫਿਰਦਾ ਹੈਗਾ ਵੀ ਉਹ?
ਹਾਂਜੀ, ਐਂ ਲੱਗਦਾ, ਔਖਾ ਤਾਂ ਬਹੁਤ ਲੱਗਦਾ ਜੀ।
ਹੂੰ।
ਐ ਕਿਤੇ ਕਿਤੇ ਜੀ ਕਰਦਾ ਵੀ ਬਸ ਕੰਮ ਛੱਡ ਦਈਏ ਜੀ।
ਹੂੰ।
ਤੇ ਫੇਰ ਵੀ ਸੋਚੀਦਾ ਵੀ ਹੋਰ ਕੰਮ ਵੀ ਆਪਣੇ ਹੈ ਨਹੀਂ ਜੀ।
ਅੱਛਾ।
ਹਾਂਜੀ।
ਤੁਹਾਨੂੰ ਲੱਗਦਾ ਹੈਗਾ ਹੋਰ ਕੰਮ ਬੰਦ ਹੋਏ ਪਏ ਸਾਰੇ?
ਨਾ ਜੀ, ਅਸੀਂ ਪਹਿਲਾਂ ਤੋਂ ਹੀ ਭੱਠੇ ਤੇ ਕੰਮ ਕਰਦੇ ਆਂ ਜੀ। ਸਿਆਲ ਦੇ ਵਿੱਚ ਹੁਣ ਚੱਲੀ ਜਾਂਦਾ, ਐ ਤਾਂ ਮੰਨ ਲਾ ਵੀ ਕੰਮ ਤਾਂ ਚੱਲੀ ਜਾਂਦੇ ਆ, ਪਰ ਅਸੀਂ ਮੁੱਢ ਤੋਂ ਪਹਿਲਾਂ ਭੱਠੇ ਤੇ ਕੰਮ ਕਰਦੇ ਆਏ ਆ, ਸਾਨੂੰ ਮੰਨ ਲਾ ਵੀ ਇਹੀ ਜ਼ਿਆਦਾਤਰ ਚੰਗਾ ਲੱਗਦਾ ਜੀ।
ਹੂੰ। ਅੱਛਾ, ਇਹ ਆਦਤ ਪੈ ਗਈ ਇੱਕ।
ਆਦਤ ਪੈ ਗਈ ਜੀ, ਆਦਤ।
ਅੱਛਾ।
ਹਾਂਜੀ।
ਸਾਰੀਆਂ ਜ਼ਰੂਰਤਾਂ ਪੂਰੀਆਂ ਹੋ ਜਾਂਦੀਆਂ ਇਸ ਕੰਮ 'ਚ?
ਹਾਂਜੀ, ਜ਼ਰੂਰਤਾਂ ਫਿਰ ਮਿਹਨਤ ਨਾਲ ਹੀ ਹੈ ਜੀ।
ਹੂੰ।
ਹੋ ਜਾਂਦੀਆਂ ਜੀ। ਮੰਨ ਲਾ ਵੀ ਹੁਣ ਐ ਹੋ ਜਾਂਦਾ, ਰੱਖ ਲਾ ਜੀ, ਹੁਣ ਪੰਦਰਾਂ ਦਿਨਾਂ ਦੇ ਵਿੱਚ ਹੁਣ ਮੀਂਹ ਪੈ ਗਿਆ, ਚਾਰ ਦਿਨ ਕੰਮ ਬੰਦ ਆ।
ਹੂੰ। ਹੂੰ।
ਚਲੋ ਮੰਨ ਲਾ ਵਿੱਚ ਹੀ ਸਾਰਾ ਕੁਝ ਹੋ ਜਾਂਦਾ ਜੀ।
ਅੱਛਾ।
ਵੀ ਮੰਨ ਲਾ ਕਿ ਜਦੋਂ ਵਿਹਲੇ ਰਹਿ ਜਾਂਦੇ ਆ, ਚਲ ਫੇਰ ਵੀ ਗੁਜ਼ਾਰਾ ਹੋ ਹੀ ਜਾਂਦਾ ਜੀ।
ਅੱਛਾ ਅੱਛਾ, ਖਰਚਾ ਵਗੈਰਾ ਜਦੋਂ ਮੰਨ ਲਾ ਵੀ ਕਈ ਵਾਰੀ ਕੰਮ, ਜਦੋਂ ਮੰਨ ਲਾ ਵੀ ਕੋਈ ਵਾਰੀ ਦਸ ਦਸ ਦਿਨ ਮੀਂਹ ਆਉਣ ਲੱਗ ਜਾਂਦਾ, ਉਦੋਂ ਖਰਚਾ ਮਿਲਦਾ?
ਹਾਂਜੀ।
ਹਾਂ, ਮਿਲਦਾ ਵੀਰੇ ਖਰਚਾ। ਖਰਚਾ ਸਾਨੂੰ ਮਿਲਣਾ ਹੀ ਮਿਲਣਾ, ਸਿਆਲ 'ਚ ਕੰਮ ਘੱਟ ਚੱਲਦਾ ਨਾ, ਸਾਨੂੰ ਪੰਦਰਾਂ ਦਿਨਾਂ ਤੋਂ ਖਰਚਾ ਮਿਲਣਾ ਹੀ ਮਿਲਣਾ।
ਹੂੰ। ਅੱਛਾ, ਕਿ ਕਿੱਥੋਂ ਹੋ ਤੁਸੀਂ ਬਾਈ?
ਅਸੀਂ ਵੀਰੇ ਭਗਤੋਣੇ ਤੋਂ।
ਅੱਛਾ, ਭਗਤੂਆਣਾ ਕਿੱਥੇ ਰਹਿ ਗਿਆ? ਇੱਧਰ ਜੈਤੋ ਦੇ ਨਾਲ?
ਜੈਤੋ ਦੇ ਨਾਲ ਹੀ ਹੈ। ਹਾਂ, ਜੈਤੋ ਨਾਲ ਹੀ ਵੀਰੇ।
ਅੱਛਾ, ਤੁਸੀਂ ਵੀ ਤਾਂ ਸਾਰਾ ਪਰਿਵਾਰ ਹੀ ਆਏ ਹੋ?
ਹਾਂ, ਇਹ ਤਾਂ ਦੋ ਜਣੇ ਆ ਵੀਰੇ, ਜੋੜੀ ਦੋਨੇ ਕੰਮ ਕਰਦੇ।
ਬੱਚੇ ਹੈਗੇ ਤੁਹਾਡੇ?
ਬੱਚੇ ਹੈਗੇ ਆ, ਪੜ੍ਹਦੇ ਵੀਰੇ। ਪਿੰਡ ਹਾਂ।
ਪੜ੍ਹਦੇ ਆ? ਕਿਹੜੀ ਕਲਾਸ ਚ?
ਨੌਵੀਂ ਕਲਾਸ 'ਚ ਇੱਕ ਕੁੜੀ ਆ ਵੀਰੇ।
ਅੱਛਾ, ਇੱਕ ਗੁੜੀਆ ਨੌਵੀਂ ਚ ਤੇ ਹੋਰ ਵੀ?
ਨਹੀਂ, ਹੋਰ ਬੱਚਾ ਨਹੀਂ ਕੋਈ।
ਅੱਛਾ, ਇੱਕ ਹੀ ਗੁੜੀਆ ਹੈਗੀ ਆ। ਅੱਛਾ, ਇਹ ਅ, ਗੁੜੀਆ ਦੀ ਫੀਸ ਹੈਗੀ ਆ, ਸਰਕਾਰੀ ਸਕੂਲ ਚ ਪੜ੍ਹਦੀ?
ਸਰਕਾਰੀ ਸਕੂਲ 'ਚ ਵੀਰੇ।
ਉੱਥੇ ਕੋਈ ਖਰਚਾ ਲੈਂਦੇ ਆ?
ਹਾਂ, ਖਰਚਾ ਮਾੜਾ ਮੋਟਾ ਹੀ ਹੁੰਦਾ ਜਿਹੜੀ ਫੀਸ ਲੈਂਦੇ ਆ, ਕੋਈ ਇੰਨਾ ਖਰਚਾ ਹੈ ਨਹੀਂ ਗਾ।
ਹੂੰ। ਅੱਛਾ, ਤੁਸੀਂ ਤਾਂ ਬਾਈ ਇੱਥੇ ਹੋ ਤੇ ਲੜਕੀ ਦਾ ਫਿਰ ਕੱਲੀ ਹੋ?
ਉਹ ਨਾਨਕਿਆਂ ਕੋਲੇ ਵੀਰੇ, ਸ਼ੁਰੂ ਤੋਂ ਹੀ ਬਚਪਨ ਤੋਂ ਹੀ ਉੱਥੇ ਰਹੀ ਹੈ, ਫਿਰ ਉੱਥੇ ਹੀ ਪੜ੍ਹਦੀ ਹੈ ਨਾਨਕਿਆਂ ਕੋਲੇ।
ਅੱਛਾ। ਹੂੰ।
ਹਾਂ।
ਅੱਛਾ ਅੱਛਾ ਬਈ, ਅ, ਇਹ ਦੱਸਿਓ ਕਿ ਅ, ਜਦੋਂ ਮੰਨ ਲਾ ਵੀ ਇਹ ਹੁੰਦਾ ਹੈਗਾ ਵੀ ਕਈ ਵਾਰੀ ਪੈਸੇ ਧੇਲੇ ਰੁਕ ਜਾਂਦੇ ਹੈਗੇ ਆ, ਉਸ ਟਾਈਮ ਫਿਰ ਕਿਵੇਂ ਕਰਦੇ?
ਨਹੀਂ ਵੀਰੇ, ਸਾਡਾ ਨਹੀਂ ਰੁਕਦੇ ਕੰਮ, ਸਾਨੂੰ ਮਿਲ ਹੀ ਜਾਣੇ ਆ। ਵਿੱਚ ਦੀ ਵੀ ਅਸੀਂ ਜਿਵੇਂ ਹੁਣ ਲੋੜ ਆ, ਅਸੀਂ ਜਾ ਵੜਾਂਗੇ ਬਾਊਆਂ ਕੋਲੇ, ਸਾਨੂੰ ਮਿਲ ਜਾਣਗੇ।
ਹਾਂ। ਅੱਛਾ ਅੱਛਾ, ਜੇਠ ਮਹੀਨੇ ਦੇ ਵਿੱਚ ਕੰਮ ਬੰਦ ਹੋ ਜਾਂਦਾ ਹੈਗਾ ਜਦੋਂ ਮੀਂਹ ਦਾ ਸੀਜ਼ਨ ਸ਼ੁਰੂ ਹੋ ਜਾਂਦਾ, ਇਸ ਤੋਂ ਬਾਅਦ ਕੀ ਕਰਦੇ?
ਉਹ ਤੋਂ ਬਾਅਦ ਝੋਨਾ ਝੋਨਾ ਲਾਉਣੇ ਵੀਰੇ।
ਝੋਨਾ ਲਾਉਣੇ ਆ?
ਹਾਂ, ਝੋਨੇ ਦਾ।
ਝੋਨੇ ਦਾ ਸੀਜ਼ਨ।
ਹਾਂ।
ਠੀਕ ਹੈ। ਅੱਛਾ ਬਈ, ਅ, ਵੱਖਰੀਆਂ ਵੱਖਰੀਆਂ ਸਰਕਾਰਾਂ ਆਉਂਦੀਆਂ ਰਹਿੰਦੀਆਂ ਹੈਗੀਆਂ, ਅ, ਕੋਈ ਇਸ ਸਰਕਾਰ ਨੇ, ਜਿਹੜੀ ਨਵੀਂ ਸਰਕਾਰ ਹੈਗੀ, ਕੁਝ ਤੁਹਾਨੂੰ ਲੱਗਦਾ ਹੈਗਾ ਵੀ ਤੁਹਾਡੇ ਵਾਸਤੇ ਕੋਈ ਐਲਾਨ ਕੀਤਾ ਹੋਵੇ ਵਿਸ਼ੇਸ਼?
ਨਹੀਂ ਵੀਰੇ, ਕੋਈ ਨਹੀਂ, ਜਮਾਂ ਨਹੀਂ।
ਅੱਛਾ।
ਹੂੰ, ਕੋਈ ਐਲਾਨ ਨਹੀਂ।
ਪਿਛਲੀ ਵਾਰ ਰੇਟ ਹੀ ਨਹੀਂ ਆਇਆ ਯਾਰ ਇਸ ਸਰਕਾਰ ਨੂੰ।
ਹੂੰ। ਜੀ।
ਹਾਂ, ਅੱਗੇ ਰੇਟ ਆ ਜਾਂਦਾ ਵਧੀਆ।
ਇੱਧਰਲੀ ਸਾਈਡ ਆਇਆ ਵੀਰੇ, ਆ ਜਾ।
ਅੱਗੇ ਸਮਾਂ ਦੀ ਰੇਟ ਵੱਧ ਜਾਂਦਾ ਸੀ, ਹੁਣ ਨਹੀਂ।
ਅੱਛਾ।
ਹਾਂ।
ਅੱਛਾ ਬਈ, ਅ, ਨਵੀਂ ਸਰਕਾਰ ਹੈਗੀ ਆ ਨਾ, ਭ- ਭਗਵੰਤ ਮਾਨ ਖੁਦ ਕਹਿੰਦੇ ਰਹੇ ਹੈਗੇ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਮਤਲਬ ਆਪਣੇ ਮਜ਼ਦੂਰਾਂ ਦੀ ਗੱਲ ਕਰਦੇ ਰਹੇ, ਕੰਮੀਆਂ ਦੀ ਗੱਲ ਕਰਦੇ ਰਹੇ ਹੈਗੇ ਆ।
ਹਾਂਜੀ ਹਾਂਜੀ।
ਤੁਹਾਨੂੰ ਲੱਗਦਾ ਹੈਗਾ ਵੀ ਉਹ ਕਹਿੰਦੇ ਸੀ ਮਜ਼ਦੂਰਾਂ ਦੀ ਜ਼ਿੰਦਗੀ 'ਚ ਬਦਲਾਅ ਆ ਜਾਊਗਾ, ਤੁਹਾਡੀ ਜ਼ਿੰਦਗੀ 'ਚ ਬਦਲਾਅ ਆਇਆ ਕੋਈ?
ਸਾਡੀ ਤਾਂ ਕੋਈ ਨਹੀਂ ਆਇਆ ਜੀ ਬਦਲਾਅ ਬਦਲੂ ਜੀ, ਇਹ ਤਾਈਂ ਤਾਂ ਆਇਆ ਨਹੀਂ ਕੋਈ।
ਹੂੰ
ਤੇ ਪਿਛਲੀ ਵਾਰ ਮੰਨ ਲਓ ਵੀ ਜੋ ਮੰਨ ਲਓ ਜਥੇਬੰਦੀ ਆਉਂਦੀ ਹੈ ਜੀ, ਉਹ ਤਾਂ ਇਹੀ ਗੱਲ ਕਹਿ ਰਹੇ ਸੀ ਵੀ ਪਿਛਲੀ ਵਾਰ ਸਮਾਂ ਦੀ ਸੱਤ ਸੌ ਦਾ ਰੇਟ ਆਉਂਦਾ ਸੀ, ਸਰਕਾਰ ਦੇ ਕਾ ਆਉਣ ਕਾਰਨ ਹੀ ਵੀ ਰੇਟ ਰੁਕ ਗਿਆ ਜੀ।
ਹੂੰ
ਪਿਛਲੀ ਵਾਰ ਸੱਤ ਸੌ ਤੇ ਛੇ ਰੁਪਏ ਰੇਟ ਆਉਣਾ ਸੀ ਜੀ, ਉਹ ਬਾਕੀ ਸਾਨੂੰ ਛੇ ਸੌ ਪਚਾਸੀ ਰੁਪਈਏ ਰੇਟ ਹੀ ਰਹਿ ਗਿਆ ਜੀ।
ਹੂੰ ਅੱਛਾ, ਪਿਛਲੀਆਂ ਸਰਕਾਰਾਂ 'ਚ ਵਾਧਾ ਰਿਹਾ?
ਹਾਂਜੀ, ਵਾਧਾ ਵੀ ਰਿਹਾ ਜੀ, ਵਿੱਚੇ ਮੰਨ ਲਓ ਰੁਕ ਵੀ ਜਾਂਦਾ ਸੀ, ਬਸ ਉਸ ਉਹੀ ਕੁਛ ਚੱਲਦਾ ਜੀ, ਜੋ ਪਹਿਲਾਂ ਚੱਲਦਾ ਸੀ ਉਹੀ ਕੁਛ ਹੁਣ ਚੱਲਦਾ ਜੀ।
ਨਹੀਂ, ਇਦੋਂ ਪਹਿਲਾਂ ਪੰਜ ਸਾਲ ਆ ਜਿਹੜੀ ਉਹ ਕੈਪਟਨ ਸਰਕਾਰ ਰਹਿ ਕੇ ਗਈ ਆ, ਤਿੰਨ ਸਾਲ ਹੋ ਗਏ ਸਰਕਾਰ ਨੂੰ।
ਹਾਂਜੀ,
ਇਹ ਸਾਲ ਇਹ ਤਿੰਨ ਸਾਲਾਂ ਦੇ ਦੌਰਾਨ ਆ ਜਿਹੜਾ ਕੋਈ ਰੇਟ ਦੇ ਵਿੱਚ ਵਾਧਾ ਹੋਇਆ ਜਾਂ ਕੋਈ ਖਾਸ ਕੋਈ ਇੰਨਾ ਫਰਕ ਨਹੀਂ ਪਿਆ?
ਨਹੀਂ ਵਾਧਾ ਤਾਂ ਹਰ ਕੇ ਵਾਰੀ ਹੁੰਦਾ ਜੀ, ਪਿਛਲੀ ਵਾਰ ਵੀ ਵਾਧਾ ਤਾਂ ਹੋਇਆ ਮੰਨ ਲਓ ਪਹਿਲਾਂ ਤਾਂ, ਪਰ ਵੀ ਮੰਨ ਲਓ ਵੀ ਦੋ ਰੇਟ ਆਉਂਦੇ ਹੁੰਦੇ ਆ ਜੀ।
ਹੂੰ
ਪਿਛਲੀ ਵਾਰ ਇੱਕ ਰੇਟ ਹੀ ਆਇਆ ਜੀ, ਨਹੀਂ ਹਰ ਕੇ ਸਾਲ ਮੰਨ ਲਓ ਇੱਕ ਬਾਰ੍ਹਵੇਂ ਮਹੀਨੇ 'ਚ ਰੇਟ ਆਉਂਦਾ, ਇੱਕ ਤੀਜੇ ਮਹੀਨੇ 'ਚ ਜੀ।
ਹੂੰ
ਪਿਛਲੀ ਸਾਲ ਵੀ ਬਾਰ੍ਹਵੇਂ ਮਹੀਨੇ ਵਾਲਾ ਰੇਟ ਹੀ ਮੰਨ ਲਓ ਤੀਜੇ ਮਹੀਨੇ 'ਚ ਦਿੱਤਾ ਜੀ, ਤੀਜੇ ਮਹੀਨੇ 'ਚ ਰੇਟ ਅਲੱਗ ਆਉਂਦਾ ਹੁੰਦਾ ਜੀ।
ਬਾਰ੍ਹਵੇਂ ਮਹੀਨੇ ਵਾਲਾ ਰੇਟ ਕਿਹਨੇ ਦੇਣਾ ਹੁੰਦਾ?
ਉਹ ਮੰਨ ਲਓ ਹੁਣ ਲੇਬਰ ਲੇਬਰ ਕੋਰਟ ਵਾਲਿਆਂ ਨਹੀਂ ਦੇਣਾ ਦੂਣਾ ਹੁੰਦਾ ਰੇਟ ਜੀ, ਮੰਨ ਲਓ
ਹੂੰ
ਆਹ ਕਈ ਵਾਰੀ ਠੇਕੇਦਾਰ ਰੋਕ ਜਾਂਦੇ ਜੀ ਇਹਨੂੰ, ਕੁਛ ਮਜ਼ਦੂਰਾਂ ਦੀ ਕਮੀ ਪੇਸ਼ੀ ਰਹਿ ਜਾਂਦੀ, ਇਕੱਠ ਵੱਠ ਨਹੀਂ ਹੁੰਦਾ
ਮੰਨ ਲਓ ਜੋ ਠੇਕੇ ਠਾਕੇਦਾਰ ਮੰਨ ਲਓ ਕੋਈ ਸਿਸਟਮ, ਹਾਂ ਵੀ ਇਕੱਠ ਵੱਠ ਨਾ ਹੋਣ ਕਾਰਨ।
ਅੱਛਾ, ਤੁਹਾਨੂੰ ਲੱਗਦਾ ਹੈਗਾ ਵੀ ਬਈ ਜੇਕਰ ਇਕੱਠ ਕਰੋਗੇ, ਜਥੇਬੰਦੀ ਦੇ ਨਾਲ ਰਹੋਗੇ ਤਾਂ ਰੇਟ ਮਿਲ ਜਾਂਦਾ?
ਤੇ ਮਜ਼ਦੂਰਾਂ ਨੇ। ਹਾਂ ਹਾਂ, ਇਹ ਤਾਂ ਮਿਲ ਜਾਂਦਾ। ਤੇ ਜੇ ਜਥੇਬੰਦੀ ਹੈ ਤਾਂ ਇੱਥੇ ਤੱਕ ਰੇਟ ਖੜਾ ਸਰਕਾਰੀ, ਤੇ ਨਹੀਂ ਤਾਂ ਇੱਥੇ ਵੀ ਟੁੱਟਿਆ ਦਾ।
ਹੂੰ
ਮੁਕਤਸਰ ਦਾ ਹਾਲ ਵੇਖ ਲਓ।
ਅੱਛਾ,
ਹਾਂ, ਇੱਧਰ ਹੰਬੋਰ ਜਾੜੋ, ਗਿੱਦੜਬਾਹੇ ਜਾਂਦੋ, ਸਾਰੇ ਉੱਧਰ ਪ੍ਰਾਈਵੇਟ ਚੱਲਦਾ।
ਨਹੀਂ ਨਹੀਂ ਬਈ, ਤੁਹਾਨੂੰ ਲੱਗਦਾ ਹੈਗਾ ਵੀ ਇੱਧਰ ਇੱਧਰਲੇ ਰੇਟ ਦੇ ਤੇ ਦੂਜੇ ਪਾਸੇ ਰੇਟ ਦਾ ਫਰਕ ਹੁੰਦਾ?
ਹਾਂ, ਫਰਕ ਹੈਗਾ।
ਅੱਛਾ, ਇਹਦਾ ਮਤਲਬ ਜਿੱਥੇ ਅਸੀਂ ਰਿਪੋਰਟਿੰਗ ਕਰ ਰਹੇ ਉੱਥੇ ਹਾਲਤ ਠੀਕ ਹੈ।
ਹਾਂ, ਹਾਲਤ ਕੀਤੀ ਸੀ ਇੱਥੇ, ਊਂ ਤਾਂ ਨਹੀਂ ਹੋਈ, ਕਰਕੇ ਗਏ ਸੀ ਦੋ ਹਜ਼ਾਰ ਪੰਜ ਚ, ਉਦੋਂ ਬਾਅਦ ਹੀ ਚੱਲੀ ਜਾਂਦੀ ਹੈ।
ਅੱਛਾ ਅੱਛਾ
ਪਹਿਲਾਂ ਤਾਂ ਇਹ ਮੁਕਤਸਰ ਵਾਲਾ ਹਾਲ ਹੀ ਸੀ ਇੱਧਰ ਵੀ।
ਹੂੰ ਅੱਛਾ, ਸਰਕਾਰ ਵੀ ਕੋਈ ਰੇਟ ਬੰਨ੍ਹਦੀ ਹੈਗੀ ਇਹਦਾ ਵੀਰੇ ਵੀ ਘੱਟੋ ਘੱਟ?
ਹਾਂ, ਨਹੀਂ ਸਰਕਾਰ ਤਾਂ ਨਹੀਂ ਬਣਦੀ, ਸਰਕਾਰ ਬਣਦੀ ਤਾਂ ਹੈਗੀ ਆ, ਪਰ ਉਹ ਦਿੰਦੇ ਨਹੀਂ ਗੇ, ਉਹ ਮਾਲਕ ਦਬਾ ਜਾਂਦੇ ਕਈ ਵਾਰੀ, ਨਹੀਂ ਕੱਢਦੇ ਲਿਸਟਾਂ 'ਚ, ਪਿੱਛੋਂ ਕੋਈ ਸਰਕਾਰ ਦਾ ਕੋਈ ਹੋ ਜਾਂਦਾ।
ਹੂੰ ਹੂੰ ਹੂੰ
ਤੈਨੂੰ ਪਤਾ ਉੱਚੇ ਸਰਕਾਰਾਂ ਹੁੰਦੀਆਂ, ਨਹੀਂ ਉੱਚੇ ਦੀ ਕਰਦੇ ਗੌਰ, ਫਿਰ ਮਾੜਾ ਮੋਟਾ ਰੌਲਾ ਰੱਪਾ ਪੈਂਦਾ ਵਾ, ਫੇਰ ਹੀ ਨਿਕਲਦਾ।
ਜੀ। ਅੱਛਾ, ਜਿਵੇਂ ਮੰਨ ਲਾ ਵੀ ਕਿਸਾਨ ਕਹਿੰਦੇ ਆ ਵੀ ਐਮਐਸਪੀ ਦੇਣੀ ਚਾਹੀਦੀ, ਐਮਐਸਪੀ ਦਾ ਮਤਲਬ ਹੁੰਦਾ ਘੱਟੋ ਘੱਟ ਸਮਰਥਨ ਮੁੱਲ, ਵੀ ਘੱਟੋ ਘੱਟ ਸਰਕਾਰੀ ਰੇਟ ਫਸਲ ਦਾ ਇੰਨਾ ਮਿਲਣਾ ਹੀ ਮਿਲਣਾ ਚਾਹੀਦਾ।
ਹੂੰ ਹਾਂ
ਤੁਹਾਨੂੰ ਨਹੀਂ ਲੱਗਦਾ ਵੀ ਜੋ ਦਿਹਾੜੀ ਹੈਗੀ ਆ ਜਾਂ ਜੋ ਤੁਸੀਂ ਇੱਟਾਂ ਕੱਢਦੇ ਹੈਗੇ ਉਹਨਾਂ ਦਾ ਘੱਟੋ ਘੱਟ ਇੰਨਾ ਰੇਟ ਤਾਂ ਮਿਲਣਾ ਹੀ ਮਿਲਣਾ ਚਾਹੀਦਾ, ਜੇ ਇਦੋਂ ਘੱਟ ਦੇਣਾ ਤਾਂ ਉਹਦੀ ਕਾਰਵਾਈ ਹੋਊਗੀ। ਤੁਹਾਨੂੰ ਲੱਗਦਾ ਹੈ ਵੀ ਮਜ਼ਦੂਰੀ ਦਾ ਵੀ ਘੱਟੋ ਘੱਟ ਸਮਰਥਨ ਰੇਟ ਹੋਣਾ ਚਾਹੀਦਾ?
ਹਾਂ, ਹੋਣਾ ਤਾਂ ਚਾਹੀਦਾ ਇਸ ਚੀਜ਼ ਦਾ ਵੀ।
ਜੀ।
ਇੰਨਾ ਚਿਰ ਹੋ ਗਿਆ ਐਂ ਚੱਲੀ ਜਾਂਦਾ ਕੰਮ।
ਹੂੰ
ਹੁਣ ਦਿਹਾੜੀ ਤੁਸੀਂ ਹਿਸਾਬ ਲਾ ਲਓ ਸਾਢੇ ਚਾਰ ਸੌ, ਚਾਰ ਸੌ ਹੋਊਗੀ ਮੇਰੇ ਹਿਸਾਬ ਨਾਲ।
ਚਾਰ ਸੌ। ਹਾਂ।
ਹਾਂ, ਤੇ ਚਾਰ ਸੌ ਨਾਲ ਵੇਲੋ ਕੀ ਬਣਦਾ ਹੋਊਗਾ ਬੰਦੇ ਦਾ। ਜੇ ਅਸੀਂ ਹੁਣ ਮੰਨ ਲਾ ਬਾਰਾਂ ਤੇਰਾਂ ਘੰਟੇ ਕੰਮ ਕਰਦੇ ਹਾਂ, ਫੇਰ ਅੱਠ ਸੱਤ ਸੌ ਬਣਦਾ।
ਹੂੰ ਹੂੰ
ਤੇ ਜੇ ਤੁਸੀਂ ਸਾਡਾ ਹਿਸਾਬ ਲਾ ਲਓ ਵੀ ਬਾਰਾਂ ਤੇਰਾਂ ਘੰਟੇ ਵੀ ਕਿੱਥੇ ਬਣ ਜਾਂਦੇ ਜਾ ਕੇ, ਵੀ ਰਾਤ ਨੂੰ ਉੱਠਦੇ ਹਾਂ ਇੱਕ
ਹੂੰ
ਇੱਕ ਵਜੇ ਦੇ ਉੱਠੇ ਮੈਂ ਵੀਰੇ, ਦੋ ਵਜੇ ਦੇ।
ਵਜੇ, ਪੂਰਾ ਮਿਹਨਤ ਮੁਸ਼ੱਕਤ ਕਰਦੇ ਤੇ ਫੇਰ ਜਾ ਕੇ ਅੱਠ ਸੱਤ ਸੌ ਤੇ ਪਹੁੰਚਦੇ ਆ ਕਿਤੇ, ਐਵੇਂ ਤਾਂ ਪਹੁੰਚਿਆ ਨਹੀਂ ਜਾਂਦਾ।
ਅੱਛਾ। ਹੂੰ ਅੱਛਾ, ਹਰੇਕ ਕੰਮ ਦੇ ਵਿੱਚ ਵੱਖਰੇ ਵੱਖਰੇ ਅੰਗ ਦੁਖਦੇ ਹੁੰਦੇ, ਇਸ ਕੰਮ ਦੇ ਵਿੱਚ ਕਿਹੜੇ ਅੰਗ ਬਾਹਲੇ ਦੁਖਦੇ ਆ ਬਈ?
ਅੰਗ ਭਰਾਵਾ ਗੋਡੇ ਗਿੱਟੇ ਸਾਰੇ ਦੁਖਦੇ ਆ।
ਇਹ ਸਾਰਾ ਕੁਝ ਦੁਖਦਾ।
ਹਾਂ, ਕਈ ਬੰਦੇ ਬਹਿ ਕੇ ਕੱਢ ਦੇਣਗੇ ਜ਼ਿਆਦਾ ਸਰੀਰ ਤੇ ਭਾਰੇ ਮੇਰੇ ਵਾਂਗੂ।
ਹਾਂ।
ਹਾਂ, ਪਤਾ ਕੀ ਆ, ਦਿੱਕਤ ਆਉਂਦੀ ਯਾਰ, ਬਹਿ ਕੇ ਕੱਢਣੀਆਂ ਕਿਹੜਾ ਸੌਖੀਆਂ ਹੁਣ, ਘੰਟਾ ਘੰਟਾ ਬੈਠਣਾ ਕਿਹੜਾ ਸੌਖਾ ਵਾ।
ਅੱਛਾ, ਭਾਰੇ ਸਰੀਰ ਵਾਲੇ ਨੂੰ ਬਾਹਲੀ ਦਿੱਕਤ ਆਉਂਦੀ ਹੈ। ਹੂੰ। ਔਰਤਾਂ ਦਾ ਤਾਂ ਇਦੋਂ ਵੀ ਜ਼ਿਆਦਾ ਔਖਾ ਬਈ।
ਹਾਂ, ਔਖਾ ਹੋ ਜਾਂਦਾ ਯਾਰ, ਪਰ ਮਜਬੂਰੀ ਆ, ਚਲੋ ਕਰਨਾ ਤਾਂ ਪੈਂਦਾ ਸਾਰਿਆਂ ਨੂੰ।
ਹੂੰ। ਹਾਂ।
ਜਿਹੜਾ ਹੁਣ ਨਹੀਂ ਕੰਮ ਧੰਦਾ ਹੋਰ ਕੋਈ ਰਹਿ ਨਹੀਂ ਗਿਆ ਇੱਥੇ।
ਜੀ।
ਮੰਨ ਲਾ ਅੱਗੇ ਨਰਮਾ ਫੁੱਟੀ ਹੁੰਦਾ ਸੀ, ਕੋਈ ਹੋਰ ਕੰਮ ਨੂੰ ਪੈ ਜਾਂਦੇ ਸੀਗੇ, ਹੁਣ ਮੰਨ ਲਾ ਕੰਮ ਹੀ ਇਹ ਰਹਿ ਗਿਆ। ਜਾਂ ਰਾਜਸਥਾਨ ਨੂੰ ਜਾਣਗੇ ਜਵਾਕ ਛੱਡ ਕੇ, ਹੋਰ ਕਿੱਧਰ ਜਾਣਗੇ?
ਹੂੰ। ਹੂੰ।
ਪੜ੍ਹਾਈ ਦਾ ਵੀ ਔਖਾ ਹੀ ਹੈ ਇੱਥੇ। ਹੁਣ ਮੰਨ ਲਾ ਵੀ ਜਵਾਕਾਂ ਨੂੰ ਪਿੰਡ ਛੱਡ ਕੇ ਆਉਂਦੇ ਇੱਥੇ, ਪੜ੍ਹਾਈ ਦਾ ਵੀ ਔਖਾ ਹੀ ਜਵਾਕਾਂ ਨੂੰ, ਜਿਹੜੇ ਛੋਟੇ ਜਵਾਕ ਆ।
ਹੂੰ। ਜੀ।
ਚਲੋ ਮਜਬੂਰੀ ਮਾਰੇ ਕੰਮ ਤਾਂ ਕਰਨਾ, ਪਰ ਹੈ ਔਖਾ।
ਹੂੰ। ਅੱਛਾ ਬਾਈ, ਤੁਹਾਨੂੰ ਐ ਨਹੀਂ ਲੱਗਦਾ ਹੈਗਾ ਵੀ ਅ, ਪੰਜਵੀਂ ਤੀਕ ਦੇ ਕੋਈ ਉਸ ਤਰ੍ਹਾਂ ਦੇ ਜਿੱਥੇ ਜਿੱਥੇ ਪਥੇਰਾਂ ਲੱਗੀਆਂ ਹੈਗੀਆਂ, ਕਿਉਂਕਿ ਪੂਰੀ ਦੀ ਪੂਰੀ ਬਸਤੀ ਬਣ ਜਾਂਦੀ ਆ, ਉੱਥੇ ਘੱਟੋ ਘੱਟ ਪੰਜਵੀਂ ਤੀਕ ਬੱਚਿਆਂ ਨੂੰ ਪੜ੍ਹਾਉਣ ਵਾਲੀ ਸਹੂਲਤ ਹੋਣੀ ਚਾਹੀਦੀ, ਸਕੂਲ ਛੋਟੇ ਛੋਟੇ ਹੋਣੇ ਚਾਹੀਦੇ?
ਹਾਂ, ਉਹ ਹੁੰਦੀ ਤਾਂ ਹੈ ਸਹੂਲਤ, ਲਾਗੂ ਨਹੀਂ ਕਰਦੇ ਅਸਲ 'ਚ।
ਹਾਂ।
ਸਹੂਲਤਾਂ ਤਾਂ ਹੁੰਦੀਆਂ ਇਹ ਚੀਜ਼ ਦਾ ਵੀ ਸਕੂਲ 'ਚ ਹੋਣਾ ਚਾਹੀਦਾ, ਭੱਠੇ ਦੇ ਨੇੜੇ ਹੋਣਾ ਚਾਹੀਦਾ, ਜਿਵੇਂ ਹੁਣ ਚਾਰ ਪੰਜ ਭੱਠੇ ਆ, ਪਰ ਇਹ ਸਹੂਲਤਾਂ ਲਾਗੂ ਨਹੀਂ ਹੁੰਦੀਆਂ।
ਹੂੰ। ਹੂੰ।
ਕੁਛ ਮਜਬੂਰੀ ਬਣ ਜਾਂਦੀ ਆ ਮਜ਼ਦੂਰਾਂ ਦੀ, ਕਿਉਂ ਐਤਕੀ ਇੱਥੇ ਤਾਂ ਗਾਂਹ ਨੂੰ ਕਿਤੇ ਹੋਰ ਜਾਣਾ ਪੈਂਦਾ, ਇਹ ਜਿਹੀਆਂ ਮਜਬੂਰੀਆਂ ਬਣ ਜਾਂਦੀਆਂ।
ਹੂੰ। ਹੂੰ।
ਯੂਪੀ ਵਾਲੇ ਹੁਣ ਕਿੰਨਾ ਕੁ ਚਿਰ ਇੱਥੇ ਲਾਉਣਗੇ, ਮੁੜ ਕੇ ਉਹਨਾਂ ਨੇ ਯੂਪੀ ਜਾਣਾ ਹੁੰਦਾ।
ਹੂੰ।
ਜਿਵੇਂ ਸਾਡੇ ਅੱਗੇ ਮਤਲਬ ਪਿੰਡ ਛੱਡ ਕੇ ਮੁੜ ਕੇ ਘਰਾਂ ਨੂੰ ਜਾ ਵੜਦੇ ਆ, ਫਿਰ ਨਾਂ ਕਟਾਉਣਾ ਪੈਂਦਾ, ਅਦਲੀ ਬਦਲੀ ਕਰਨੀ ਪੈਂਦੀ ਆ, ਆਹ ਜੱਪਲਾ ਪੈਂਦਾ।
ਹੂੰ। ਜੀ। ਅੱਛਾ ਬਾਈ, ਅ, ਪਿੱਛੇ ਜ- ਵੇਖ ਕੇ ਆਏ ਹੈਗੇ ਅਸੀਂ ਇੱਧਰ ਅ, ਟੈਪੀ ਵੇਖ ਕੇ ਆਏ ਹੈਗੇ, ਉੱਥੇ ਮਜ਼ਦੂਰ ਅ, ਦੂ- ਜਿਹੜੇ ਪ੍ਰਵਾਸੀ ਮਜ਼ਦੂਰ ਸੀਗੇ ਉਹ ਵੀ ਇੱਟਾਂ ਕੱਢ ਰਹੇ ਸੀਗੇ।
ਹੂੰ
ਅ, ਤੁਹਾਨੂੰ ਲੱਗਦਾ ਹੈਗਾ ਵੀ ਉਹਨਾਂ ਦੇ ਆਉਣ ਦੇ ਨਾਲ ਮਜ਼ਦੂਰਾਂ ਦੇ ਇੱਧਰ ਪੰਜਾਬੀਆਂ ਦੀ ਲੇਬਰ ਦੇ ਉੱਤੇ ਫਰਕ ਪਿਆ ਹੈਗਾ?
ਹਾਂ, ਫਰਕ ਤਾਂ ਪੈਂਦਾ ਹੀ ਹੈ ਇਸ ਚੀਜ਼ ਦਾ।
ਹਾਂ।
ਮੰਨ ਲਾ ਜਿਵੇਂ ਹੁਣ ਯੂਪੀ ਵਾਲੇ ਇੱਧਰ ਆ ਕੇ ਕੰਮ ਕਰਦੇ ਆ ਤੇ ਉਹ ਘੱਟ ਰੇਟ ਤੇ ਲੱਗ ਜਾਂਦੇ ਆ, ਉਹਨਾਂ ਦਾ ਪਰਿਵਾਰ ਜ਼ਿਆਦਾ ਉੱਧਰ, ਮੰਨ ਲਾ ਵੀ ਜਵਾਕ ਜੱਲੇ ਨਹੀਂ ਪੜ੍ਹਾਉਣ ਵਾਲੇ ਹੁੰਦੇ ਉਹਨਾਂ ਦੇ, ਉਹ ਸਾਰੇ ਜਵਾਕ ਨਾਲ ਹੀ ਲਿਆਉਂਦੇ ਆ।
ਹੂੰ। ਅੱਛਾ।
ਇਹ ਚੀਜ਼ ਦਾ ਫਰਕ ਤਾਂ ਪੈਂਦਾ।
ਅੱਛਾ, ਤੁਹਾਨੂੰ ਲੱਗਦਾ ਹੈਗਾ ਭੱਠਿਆਂ ਵਾਲੀ ਲੇਬਰ ਤੇ ਇਸ ਚੀਜ਼ ਦਾ ਫਰਕ ਪਿਆ?
ਹਾਂ, ਪੂਰਾ ਫਰਕ ਪੈਂਦਾ, ਘੱਟ ਰੇਟ ਤੇ ਲੱਗ ਜਾਂਦੇ ਨਾ ਆ ਕੇ ਉਹ।
ਹੂੰ।
ਹਾਂ, ਤਾਂ ਇਸ ਚੀਜ਼ ਦਾ ਫਰਕ ਤਾਂ ਪੈਂਦਾ ਹੀ ਆ। ਸਾਨੂੰ ਫਿਰ ਕਿਹੜਾ ਲਾਊਗਾ ਜਿਹੜਾ ਵੱਧ ਮੰਗਾਂਗੇ, ਆਹ ਚੀਜ਼ ਦਾ ਫਰਕ ਪੈਂਦਾ।
ਜੀ। ਹੂੰ। ਅੱਛਾ, ਨਵੀਂ ਸਰਕਾਰ ਕਹਿੰਦੀ ਸੀ ਬਦਲਾਵ ਲੈ ਆਵਾਂਗੇ ਮਜ਼ਦੂਰਾਂ ਦੀ ਜ਼ਿੰਦਗੀ 'ਚ, ਆਇਆ ਤੁਹਾਡੀ ਜ਼ਿੰਦਗੀ 'ਚ ਬਦਲਾਵ?
ਨਹੀਂ, ਸਾਡੇ ਤਾਂ ਬਦਲਾਅ ਨਹੀਂ ਕੋਈ ਇੰਨਾ ਜ਼ਿਆਦਾ ਆਇਆ, ਸਾਡਾ ਤਾਂ ਇਹੀ ਚੱਲੀ ਚੱਲੀ ਜਾਂਦਾ। ਕਿ ਉਦੋਂ ਵੀ ਕਾਂਗਰਸ ਵੇਲੇ ਵੀ ਇਹੀ ਹਾਲ ਸੀਗਾ ਤੇ ਮਾਨ ਸਰਕਾਰ ਵੇਲੇ ਵੀ ਇਹੀ ਹਾਲ ਆ, ਤੇ ਜੇ ਅਕਾਲੀ ਦਲ ਸੀ ਉਦੋਂ ਵੀ ਇਹੀ ਹਾਲ ਹੀ ਸੀਗਾ।
ਹਾਂ। ਹਾਂ। ਜੀ।
ਹਾਂ, ਬਦ
ਅੱਛਾ ਬਾਈ ਜੀ, ਅ, ਬਿਜਲੀ ਦਾ ਬਿੱਲ ਕਹਿੰਦੇ ਫ੍ਰੀ ਹੈਗਾ, ਤੁਹਾਨੂੰ ਫ੍ਰੀ ਆ?
ਨਹੀਂ, ਇਹ ਤਾਂ ਯਾਰ ਬਿਜਲੀ ਦਾ ਬਿੱਲ ਤਾਂ ਹੁਣ ਪਿੰਡਾਂ ਤੋਂ ਪਤਾ ਲੱਗੂ ਵੀ ਪਿੰਡਾਂ 'ਚ ਮਤਲਬ ਫ੍ਰੀ ਹੈ ਕਿ ਨਹੀਂ ਫ੍ਰੀ।
ਹੂੰ।
ਇਹਦੇ ਕਿੱਥੇ ਇੱਥੇ ਨਹੀਂ ਫ੍ਰੀ ਸਾਨੂੰ ਕੋਈ ਭੱਠੇ ਤੇ।
ਅੱਛਾ।
ਇਹ ਤਾਂ ਪਿੰਡਾਂ 'ਚ ਮੰਨ ਲਓ ਵੀ ਸ਼ਹਿਰਾਂ 'ਚ ਉੱਥੇ ਫ੍ਰੀ ਹੈਗਾ, ਪਰ ਇੱਥੇ ਕੋਈ ਨਹੀਂ, ਇੱਥੇ ਸਾਨੂੰ ਬਿੱਲ ਕਟਾਉਣਾ ਪੈਂਦਾ।
ਅੱਛਾ, ਇੱਥੇ ਖਰਚਾ ਪੈਂਦਾ ਬਿਜਲੀ ਦਾ?
ਹਾਂ, ਪੈਂਦਾ ਇੱਥੇ।
ਪਾਣੀ ਦਾ ਖਰਚਾ ਪੈਂਦਾ ਕਿ ਨਹੀਂ?
ਨਹੀਂ, ਪਾਣੀ ਦਾ ਨਹੀਂ ਪੈਂਦਾ।
ਅੱਛਾ।
ਹਾਂ, ਬਿਜਲੀ ਦਾ ਬਿੱਲ ਪੈਂਦਾ ਸਾਨੂੰ।
ਜੀ। ਅੱਛਾ, ਰਾਸ਼ਨ ਆਪਦਾ ਹੁੰਦਾ ਜਾਂ ਭੱਠੇ ਵਾਲੇ ਦਿੰਦੇ ਆ?
ਨਹੀਂ, ਰਾਸ਼ਨ ਤਾਂ ਆਪਦਾ ਹੀ ਹੁੰਦਾ।
ਅੱਛਾ, ਰਾਸ਼ਨ ਆਪਦਾ ਹੁੰਦਾ ਹੈਗਾ, ਠੀਕ ਹੈ।
ਹਾਂ ਹਾਂ
ਅੱਛਾ ਬਾਈ ਜੀ, ਇਹ ਦੱਸਿਓ ਕਿ ਅ, ਅ, ਪਿਛਲੇ ਸਮੇਂ ਦੇ ਦੌਰਾਨ ਬਹੁਤ ਸਾਰੇ ਮਜ਼ਦੂਰਾਂ ਨੇ ਨਾ ਲੋਨ ਲਏ ਹੈਗੇ ਆ, ਕਰਜ਼ੇ ਚੱਕੇ ਹੈਗੇ ਜਿਹੜੇ ਫਾਈਨਾਂਸ ਕੰਪਨੀਆਂ ਤੋਂ ਆ, ਜਿਹੜੇ ਜਿਹੜੇ ਘਰੋਂ ਘਰੀ ਲੋਨ ਕਰਕੇ ਜਾਂਦੇ ਹੈਗੇ, ਤੁਸੀਂ ਚੱਕਿਆ ਹੈਗਾ ਉਹ?
ਹਾਂ ਹਾਂ ਚੱਕੇ ਸੀ, ਉਹ ਤਾਂ ਛੱਡ ਤੇ ਬਾਅਦ ਚ ਤੇ ਹੁਣ
ਕਾ ਕਾਹਤੋਂ ਛੱਡਤੇ ਬਈ?
ਜਦੋਂ ਕਰੋਨਾ 'ਚ ਕੰਮ ਪਿਆ ਸੀਗਾ ਸਾਰਾ, ਹਾਂ, ਉਲਟ ਪੁਲਟ ਹੋਈ ਸੀ ਜਦੋਂ ਸਾਰੀ, ਉਦੋਂ ਫਿਰ ਛੱਡ ਤੇ ਸਾਰੇ।
ਅੱਛਾ। ਹਾਂ। ਅੱਛਾ, ਤੁਹਾਨੂੰ ਲੱਗਦਾ ਹੈਗਾ ਨਾ ਵੀ ਬਹੁਤ ਖੱਜਲ ਬਹੁਤ ਹੋਣਾ ਹੁੰਦਾ ਉਹਦੇ ਚੋਂ?
ਖੱਜਲ ਤਾਂ ਹੋਣਾ ਹੀ ਹੁੰਦਾ, ਪਰ ਹੋਰ ਕੋਈ ਸਮੱਸਿਆ ਹੈ ਨਹੀਂ ਗੀ।
ਹੂੰ।
ਮੰਨ ਲਾ ਹੁਣ ਜ਼ਿਮੀਂਦਾਰਾਂ ਦੇ ਅੱਗੇ ਅਗਲਾ ਬੰਦਾ ਕੋਈ ਜ਼ਿਮੀਂਦਾਰ ਦੇ ਪੈਸੇ ਫੜ ਲੈਂਦਾ ਸੀ, ਚਲੋ ਕੰਮ ਤਾਂ ਠੀਕ ਸੀ, ਇਹ ਗੱਲ ਨਹੀਂ, ਮਾੜਾ ਨਹੀਂ ਸੀਗਾ, ਪਰ ਕਾਰਨ ਕੀ ਆ ਵੀ ਚਲੋ ਕਰੋਨਾ ਪੈ ਗਈ, ਮਜਬੂਰੀ ਬਣ ਗਈ, ਲੋਕਾਂ ਤੋਂ ਨਹੀਂ ਕਿਸ਼ਤਾਂ ਭਰੀਆਂ ਗਈਆਂ, ਕੋਈ ਕੰਮ ਧੰਦੇ ਵੀ ਜਿਹੇ ਨਹੀਂ, ਪਿੰਡਾਂ 'ਚ ਵੀ ਹੈ ਨਹੀਂ।
ਹੂੰ। ਹੂੰ
ਆਪਾਂ ਮੰਨ ਲਈਏ ਵੀ ਸ਼ਹਿਰਾਂ 'ਚ ਤਾਂ ਹਜੇ ਮਾੜਾ ਮੋਟਾ ਰੋਜ਼ਗਾਰ ਹੈਗਾ, ਪਰ ਪਿੰਡਾਂ 'ਚ ਇੰਨਾ ਖਾਸ ਹੈ ਨਹੀਂਗਾ ਹਜੇ।
ਹੂੰ ਜੀ।
ਕਿ ਹੁਣ ਫਸਲ ਵਗੈਰਾ ਤਾਂ ਬੰਦਾ ਬਾਹਰ ਹੀ ਜਾਊਗਾ, ਨਰਮਾ ਚੁਗਣ ਜਾਂਦੇ, ਜਿਵੇਂ ਰਾਜਸਥਾਨ ਜਾਂਦੇ ਆਪਾਂ ਜਾਂਦੇ, ਤੇ ਹੁਣ ਪਿੰਡਾਂ 'ਚ ਤੁਸੀਂ ਵੇਖ ਲਓ ਕਿੰਨਾ ਕੰਮ ਆ।
ਹੂੰ
ਸੀਜ਼ਨ ਹੀ ਰਹਿ ਗਏ ਇਕੱਲੇ ਬਸ, ਕਣਕ ਦਾ ਲੱਗ ਜੂ, ਝੋਨੇ ਦਾ, ਉਦੋਂ ਬਾਅਦ ਨਰਮੇ।
ਹਾਂ, ਇਕੱਲੇ ਸੀਜ਼ਨ ਰਹਿ ਗਏ, ਉਹ ਤਾਂ ਮਤਲਬ।
ਅੱਛਾ ਬਈ, ਪਹਿਲਾਂ ਨਰਮੇ ਬਹੁਤ ਹੁੰਦੇ ਸੀਗੇ ਪਿੰਡਾਂ ਦੇ ਵਿੱਚ, ਠੀਕ ਹੈ, ਵੀ ਆਪਣੇ ਇੱਧਰ ਹੀ ਨਰਮੇ ਅ, ਤਿੰਨ ਮਹੀਨੇ ਸੀਜ਼ਨ ਚੱਲਦਾ ਸੀ ਨਰਮੇ ਦਾ।
ਹਾਂ ਹੂੰ
ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਜਿਹੜਾ ਇਹ ਖੇਤੀ ਦਾ ਢਾਂਚਾ ਬਦਲ ਗਿਆ ਸਾਰੇ ਦਾ ਸਾਰਾ, ਉਹ ਮਜ਼ਦੂਰਾਂ ਦੇ ਹੱਥੋਂ ਉਹਦੇ ਨਾਲ ਵੀ ਰੁਜ਼ਗਾਰ ਖੁੱਸਿਆ?
ਹਾਂ, ਇਸ ਦਾ ਫਰਕ ਤਾਂ ਹੈਗਾ ਹੀ ਇਸ ਚੀਜ਼ ਦਾ।
ਜੀ।
ਨਹੀਂ ਤਾਂ ਹੁਣ ਇਹ ਮੰਨ ਲਾ ਘਰੇ ਆਪਦਾ ਕੋਈ ਮਾੜਾ ਮੋਟਾ ਟਾਈਮ ਪਾਸ ਹੁੰਦਾ ਹੀ ਸੀ ਘਰੇ, ਜਵਾਕ ਸਾਨੂੰ ਇੱਥੇ ਲੈ ਕੇ ਥੋੜ੍ਹੀ ਆਉਣੇ ਪੈਂਦੇ ਸੀਗੇ।
ਹੂੰ ਜੀ।
ਹਰ ਇੱਕ ਬੰਦਾ ਹੁਣ ਭੱਠੇ ਤੇ ਮੰਨ ਲਾ ਭੱਜਦਾ ਭੱਠੇ ਵੱਲ ਨੂੰ, ਤੇ ਨਹੀਂ ਤਾਂ ਅੱਗੇ ਕਈ ਘਰ ਘਰੇ ਟਿਕੇ ਸੀ ਵਧੀਆ, ਆਪਦਾ ਨਰਮਾ ਫੁੱਟੀ ਦਾ ਕੰਮ ਚੱਲੀ ਜਾਂਦਾ ਸੀ, ਜਵਾਕ ਵੀ ਮੰਨ ਲਾ ਪੜ੍ਹਦੇ ਸੀ ਘਰੇ।
ਹੂੰ ਜੀ।
ਤੇ ਹੁਣ ਸਾਨੂੰ ਭੱਠੇ ਤੇ ਲਿਆਉਣੇ ਪੈਂਦੇ ਕੋਈ ਬੰਦਿਆਂ ਨੂੰ, ਮਜਬੂਰੀ ਬਣ ਗਈ ਨਾ।
ਹੂੰ ਜੀ। ਅੱਛਾ ਬਈ, ਇੱਟਾਂ ਇੱਟਾਂ ਤੇ ਟਾਈਲਾਂ ਕੱਢਦੇ ਹੋ, ਇੱਟਾਂ ਦੇ ਵਿੱਚ ਜ਼ਿਆਦਾ ਬੈਨੀਫਿਟ ਹੁੰਦਾ ਕਿ ਟਾਇਲ ਕੱਢਣ 'ਚ?
ਬੈਨੀਫਿਟ ਤਾਂ ਦੋਨਾਂ 'ਚ ਹੀ ਆ, ਇਹਦਾ ਕੋਈ ਸੌ ਪੰਜਾਹ ਰੇਟ ਵੱਧ ਹੁੰਦਾ, ਪਰ ਉਨੀ ਕੁ ਤੰਗੀ ਆਉਂਦੀ ਥੋੜ੍ਹੀ ਜਿਹੀ।
ਅੱਛਾ, ਟਾਇਲ ਕੱਢਣ 'ਚ ਤੰਗੀ ਆਉਂਦੀ ਹੈ?
ਹਾਂ, ਸਫਾਈ ਸਫੂਈ ਥੋੜ੍ਹੀ ਜ਼ਿਆਦਾ ਦੇਣੀ ਪੈਂਦੀ ਆ।
ਅੱਛਾ, ਇੱਟ ਦੀ ਨਹੀਂ ਦੇਣੀ ਪੈਂਦੀ?
ਹੂੰ। ਦੇਣੀ ਤਾਂ ਇੱਟ ਦੀ ਪੈਂਦੀ, ਪਰ ਉਹਦਾ ਰੇਟ ਦਾ ਫਰਕ ਹੁੰਦਾ ਥੋੜ੍ਹਾ ਜਿਹਾ।
ਹੂੰ ਜੀ।
ਹੂੰ।
ਵੱਧ ਨਿਕਲ ਜਾਂਦੀ ਹੈ।
ਬਸ ਅੱਜ।
ਇੱਟ ਵੱਧ ਨਿਕਲ ਜਾਂਦੀ ਹੈ।
ਹਾਂ।
ਠੀਕ ਹੈ, ਧੰਨਵਾਦ ਬਾਈ ਜੀ।
ਠੀਕ ਹੈ, ਧੰਨਵਾਦ।